ਤੁਹਾਡੇ ਜਦੋਂ ਬੇਟਾ ਜੀਂਦਾ ਸੀ, ਉਦੋਂ ਹਾਲਾਤ ਕਿਸ ਤਰ੍ਹਾਂ ਦੇ?
ਉਹ ਠੀਕ ਸੀ ਉਦੋਂ ਤੇ, ਇਹਦੇ ਨਾਲੋਂ ਫਰਕ ਸੀ। ਹੁਣ ਤੇ 3 ਸਾਲ ਮੰਜੇ ਤੇ ਰਿਹਾ ਤੇ ਦਵਾਈ ਬੂਟੀ ਨਾਲ, ਤੈਨੂੰ ਪਤਾ ਭਾਈ, ਉਹਨੇ ਕਰਨਾ ਤੇ ਉਹੀ ਖਾਣਾ ਵਾ। ਹਾਂਜੀ।
ਤੇ ਤੁਹਾਡੀ ਉਮਰ ਕਿੰਨੀ ਹੋਈ?
60 ਸਾਲ ਜੀ।
60 ਸਾਲ? ਹਾਂ। ਤੇ 60 ਸਾਲ ਦੀ ਉਮਰ 'ਚ ਪੰਜ ਛੇ ਜੀ ਤੁਸੀਂ ਇਕੱਲੇ ਪਾਲ ਰਹੇ ਹੋ?
ਪਾਲ ਰਹੇ।
ਕਿੰਨੇ ਕੁ ਪੈਸੇ ਪੂਸੇ ਬਣ ਜਾਂਦੇ?
ਪੈਸੇ ਕੋਈ ਨਹੀਂ, 300-400 ਰੁਪਈਆ, 500 ਬਸ, ਇਹ ਤੋਂ ਵੱਧ ਨਹੀਂ ਬਣਦਾ, ਉਹ ਵੀ ਸਾਰੀ ਦਿਹਾੜੀ ਖੱਪ ਕੇ।
ਸਾਰੀ ਦਿਹਾੜੀ ਫੜ। ਕੰਮ ਮਿਲ ਜਾਂਦਾ ਰੋਜ਼?
ਕੰਮ ਨਹੀਂ ਮਿਲਦਾ।
ਕੰਮ ਨਹੀਂ ਮਿਲਦਾ।
ਹਾਂ, ਕੰਮ ਆ ਜਿਸ ਤਰ੍ਹਾਂ ਬੱਦਲ ਝੜੀ ਆ, ਦਿਨ ਲੱਗੇ ਤੇ ਫੇਰ ਕੰਮ ਮਿਲਣਾ।
ਕੰਮ ਨਹੀਂ ਮਿਲਦਾ। ਕੋਈ ਆਟਾ ਦਾਲ ਸਕੀਮ ਮਿਲਦੀ ਹੈ, ਕੋਈ ਕਣਕ ਕੁਣਕ?
ਉਹ ਮਿਲਦੀ ਆ, ਪਰ ਮਹੀਨੇ ਤੋਂ 3 ਮਹੀਨੇ ਮਿਲਦੀ ਆ।
2-3 ਮਹੀਨੇ ਮਿਲਦੀ।
14 ਕਿਲੋ ਕਣਕ ਦਿੰਦੇ ਆ ਇੱਕ ਜੀ।
ਅੱਛਾ, ਘਰ ਵਿੱਚ ਬਿਜਲੀ ਆਉਂਦੀ ਹੈ?
ਬਿਜਲੀ ਆਉਂਦੀ।
ਅੱਛਾ। ਹਾਂ। ਤੇ ਪਾਣੀ ਦਾ ਪ੍ਰਬੰਧ ਹੈਗਾ?
ਪਾਣੀ ਦਾ ਪ੍ਰਬੰਧ ਕਮੇਟੀਆਂ ਚੁੱਕ ਕੇ ਲਵਾਈ ਮੋਟਰ।
ਲਵਾਈ ਮੋਟਰ।
ਹਾਂ।
ਹਾਲਾਤ ਬਹੁਤ ਮਾੜੇ, ਪਹਿਲਾਂ ਹਾਲਾਤ ਠੀਕ ਸੀ ਮਾੜੇ ਮੋਟੇ, ਚਲੋ ਮੁੰਡੇ ਕਮਾਉਂਦੇ ਸੀ ਤੇ ਚਲੋ ਆਪਦਾ ਗੁਜ਼ਾਰਾ ਕਰੀ ਜਾਂਦੇ ਆ। ਤੇ ਹੁਣ ਜੇ ਇੱਕ ਮੁੰਡੇ ਦੀ ਡੈਥ ਹੋ ਗਈ, ਤੇ 2-3 ਮਹੀਨੇ ਹੋ ਗਏ, 3 ਸਾਲ ਮੰਜੇ ਤੇ ਰਿਹਾ। ਏਦਾਂ ਜਿਹੜਾ ਕੋਈ ਦੋਵਾਂ ਜੀਆਂ ਨੇ ਬਾਹਰ ਜਾਣਾ ਕਮਾਉਣਾ ਤੇ ਉਹ ਇਹ ਬੱਚੇ ਪਾਲਣੇ ਸੀ। ਤੇ ਹੁਣ ਇਹ ਜਾਂਦੀਆਂ ਵਿਚਾਰੀਆਂ ਸਾਰਾ ਸਿਆਲ ਇਸ ਤਰ੍ਹਾਂ ਕਦੀ ਮਟਰ ਤੋੜਿਆ, ਕਦੀ ਦਿਹਾੜੀ ਕਰਿਆ। ਤੇ ਤੁਹਾਨੂੰ ਪਤਾ ਹੀ ਆ ਦਿਹਾੜੀ ਦਾ ਕੀ ਬਣਦਾ ਸੀ। ਕਦੀ 100 ਦੇ ਹੋ ਜਾਂਦੇ, ਕਦੀ 200 ਦੇ, ਉਹਦੇ ਵਿੱਚੋਂ ਜੇ ਬੱਚਿਆਂ ਨੂੰ ਵੀ ਦੇਣੇ ਆ, ਦਵਾਈ ਵੀ ਲਿਆਉਣੀ ਆ, ਉਹਦੇ ਵਿੱਚੋਂ ਆਟਾ ਦਾਲ ਵੀ ਲਿਆਉਣੀ।
ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਜੁੜੇ ਬਾਣੀ Akhand Bani Panthak Media ਦੇ ਨਾਲ ਤੇ ਮੈਂ ਹਾਂ ਗੁਰਦਿਆਲ ਸਿੰਘ। ਅਕਸਰ ਅਸੀਂ ਗਰੀਬ ਪਰਿਵਾਰਾਂ ਦੇ ਹਾਲਾਤ ਤੁਹਾਨੂੰ ਦਿਖਾਉਂਦੇ ਰਹਿੰਦੇ ਹਾਂ ਤੇ ਜਦੋਂ ਸਾਡੇ ਦਾਨੀ ਵੀਰ ਇਹ ਹਾਲਾਤ ਦੇਖਦੇ ਨੇ ਤੇ ਬਹੁਤ ਸਾਰੇ ਗਰੀਬ ਪਰਿਵਾਰਾਂ ਦੀ ਮਦਦ ਵੀ ਕਰਦੇ ਨੇ। ਅੱਜ ਇੱਕ ਹੱਸਦੇ ਵਸਦੇ ਪਰਿਵਾਰ ਦੀ ਤੁਹਾਨੂੰ ਕਥਾ ਕਹਾਣੀ ਸੁਣਾਉਣ ਜਾ ਰਹੇ ਹਾਂ ਕਿ ਕਦੇ ਇਹ ਪਰਿਵਾਰ ਵੀ ਹੱਸਦਾ ਵਸਦਾ ਸੀ। ਘਰ ਦੇ ਵਿੱਚ ਬਜ਼ੁਰਗ ਮਾਤਾ ਹੈ, ਉਹਨਾਂ ਦਾ ਬਜ਼ੁਰਗ ਬਾਪੂ ਹੈ, ਇੱਕ ਬੇਟਾ ਸੀ ਜਿਹਦੀ ਪਿਛਲੇ ਦਿਨੀਂ ਡੈਥ ਹੋ ਜਾਂਦੀ ਹੈ ਤੇ ਉਹ ਬੇਟੇ ਦੇ ਤਿੰਨ ਬੱਚੇ ਨੇ। ਤੇ ਅੱਜ ਘਰ ਦੇ ਹਾਲਾਤ ਐਸੇ ਹੋ ਗਏ ਨੇ ਕਿ ਬਜ਼ੁਰਗ ਵੀ ਇੰਨੀ ਜੋਗਾ ਹੈ ਨਹੀਂ ਕਿ ਉਹ ਕਮਾ ਕੇ ਇਹ ਬੱਚੇ ਪਾਲ ਸਕੇ, ਤੇ ਨਾ ਹੀ ਉਹ ਲੜਕੀ ਇੰਨੇ ਜੋਗੀ ਸੁਹਿਰਦ ਹੈਗੀ ਹੈ ਕਿ ਉਹ ਬੱਚਿਆਂ ਨੂੰ ਪਾਲ ਕੇ ਉਹਨਾਂ ਨੂੰ ਪੜ੍ਹਾ ਸਕੇ ਜਾਂ ਉਹਨਾਂ ਨੂੰ ਇਸ ਯੋਗ ਬਣਾ ਸਕੇ ਕਿ ਉਹ ਬੱਚੇ ਜਿਹੜੇ ਆ ਉਹ ਪਲ ਜਾਣ। ਸੋ ਇਹ ਘਰ ਦੇ ਹਾਲਾਤ ਤੁਹਾਨੂੰ ਦਿਖਾ ਦੇਵਾਂ। ਇੱਧਰ ਚੌਂਤਰਾ ਚੁੱਲ੍ਹਾ ਪੁਰਾਣੇ ਤਰੀਕੇ ਦੇ ਨਾਲ ਬਣਿਆ ਹੋਇਆ, ਜਿਹਨੂੰ ਆਪਾਂ ਛੋਟਾ ਰਸੋਈ ਘਰ, ਸਾਡੇ ਪੁਰਾਣੀਆਂ ਮਾਤਾਵਾਂ ਇਹਨਾਂ ਨੂੰ ਬੂਟੇ ਪਾ ਕੇ ਸਜਾਉਂਦੀਆਂ ਹੁੰਦੀਆਂ ਸਨ। ਇਹ ਚੁੱਲ੍ਹੇ ਦੇ ਹਾਲਾਤ ਤੁਸੀਂ ਦੇਖ ਲਓ। ਇਸ ਚੁੱਲ੍ਹੇ ਨੂੰ ਬਾਲਣ ਵਾਸਤੇ ਇੱਕ ਬਜ਼ੁਰਗ ਖੁਦ ਦਿਹਾੜੀ ਕਰਦਾ ਹੈ। ਲਗਭਗ ਬਜ਼ੁਰਗ ਦੀ ਉਮਰ ਜਿਹੜੀ ਆ ਉਹ ਵੀ 60, 65, 70 ਦੇ ਲਗਭਗ ਹੋਵੇਗੀ। ਤੋ ਇਹੀ ਇੱਕ ਕਮਰਾ ਇਹਨਾਂ ਕੋਲ ਤੇ ਕਮਰੇ ਦੇ ਹਾਲਾਤ ਤੁਹਾਨੂੰ ਅੰਦਰ ਦੇ ਦਿਖਾ ਦਿੰਦੇ ਆ। ਤਸਵੀਰਾਂ ਤੁਹਾਡੀ ਸਕਰੀਨ ਤੇ ਚੱਲ ਰਹੀਆਂ ਹੋਣਗੀਆਂ, ਜਿਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਘਰ ਦੀਆਂ ਛੱਤਾਂ ਜਿਹੜੀਆਂ ਚੋਂਦੀਆਂ ਨੇ, ਬਹੁਤ ਪੁਰਾਣੇ ਘਰ ਨੇ। ਤੇ ਆਪਾਂ ਇੱਕ ਵਾਰੀ ਅੰਦਰ ਦੇ ਹਾਲਾਤ ਤੁਹਾਨੂੰ ਦਿਖਾ ਦਈਏ। ਤੁਸੀਂ ਦੇਖ ਸਕਦੇ ਹੋ ਕਿ ਇਹੀ ਇਹਨਾਂ ਕੋਲ ਇੱਕ ਕਮਰਾ ਹੈ ਤੇ ਉੱਪਰਲੇ ਪਾਸੇ ਛੱਤ ਜਿਹੜੀ ਆ ਉਹ ਬਾਲਿਆਂ ਵਾਲੀ ਛੱਤ ਹੈ।
ਤੇ ਛੱਤ ਜਿਹੜੀ ਉਹ ਵੀ ਬਰਸਾਤ ਦੇ ਕਾਰਨ ਚੋ ਜਾਂਦੀ, ਮੁੜ ਕੇ ਸਾਰਾ ਸਮਾਨ ਜਿਹੜਾ ਉਹ ਭਿੱਜ ਜਾਂਦਾ ਹੈ ਤੇ ਸਾਰਾ ਬਾਹਰ ਕੱਢ ਕੇ ਰੱਖਣਾ ਪੈਂਦਾ ਹੈ। ਆਪਾਂ ਪਰਿਵਾਰ ਦੇ ਨਾਲ ਗੱਲਬਾਤ ਕਰਾਉਂਦੇ ਹਾਂ ਤੇ ਜਾਣਦੇ ਹਾਂ ਪੂਰਾ ਹਾਲਾਤ ਉਹਨਾਂ ਦੇ, ਕੀ ਹਾਲਾਤ ਨੇ ਉਹਨਾਂ ਦੇ। ਆਓ ਕਰਦੇ ਹਾਂ ਗੱਲਬਾਤ। ਇਸ ਵੇਲੇ ਪਰਿਵਾਰ ਜਿਹੜਾ ਉਹ ਸਾਡੇ ਨਾਲ ਹੈ, ਆਪਾਂ ਬਾਪੂ ਜੀ ਦੇ ਨਾਲ ਗੱਲਬਾਤ ਕਰਦੇ ਹਾਂ। ਬਾਪੂ ਜੀ, ਕਿਸ ਤਰ੍ਹਾਂ ਦੇ ਹਾਲਾਤ ਨੇ, ਪਰਿਵਾਰ ਵਿੱਚ ਕੌਣ ਕੌਣ ਹੈ?
ਪਰਿਵਾਰ 'ਚ ਅਸੀਂ ਆ ਦੋਵੇਂ ਜੀ। ਹਾਂਜੀ। ਤੇ ਆਹ ਨਿੱਕੇ ਨਿੱਕੇ ਬੱਚੇ ਉਹਦੇ, ਜਿਹੜਾ ਡੈਥ ਹੋਈ ਜਿਹਦੀ। ਤੇ ਇਸ ਤਰ੍ਹਾਂ ਹੀ ਜਿਹੜਾ ਕੰਮ ਧੰਦਾ ਕਰਦੇ ਆ ਤੇ ਉਹ ਇਹਨਾਂ ਨੂੰ ਪਾਲਦੇ ਆ।
ਤੁਹਾਡੇ ਜਦੋਂ ਬੇਟਾ ਜੀਂਦਾ ਸੀ, ਉਦੋਂ ਹਾਲਾਤ ਕਿਸ ਤਰ੍ਹਾਂ ਦੇ?
ਉਹ ਠੀਕ ਸੀ ਉਦੋਂ ਤੇ, ਇਹਦੇ ਨਾਲੋਂ ਫਰਕ ਸੀ। ਹੁਣ 3 ਸਾਲ ਮੰਜੇ ਤੇ ਰਿਹਾ ਤੇ ਦਵਾਈ ਬੂਟੀ ਨਾਲ, ਤੈਨੂੰ ਪਤਾ ਭਾਈ, ਉਹਨੇ ਕਰਨਾ ਤੇ ਉਹੀ ਖਾਣਾ ਵਾ। ਹਾਂਜੀ।
ਤੇ ਤੁਹਾਡੀ ਉਮਰ ਕਿੰਨੀ ਹੋਈ?
60 ਸਾਲ ਜੀ।
60 ਸਾਲ? ਹਾਂ। ਤੇ 60 ਸਾਲ ਦੀ ਉਮਰ 'ਚ ਪੰਜ ਛੇ ਜੀ ਤੁਸੀਂ ਇਕੱਲੇ ਪਾਲ ਰਹੇ ਹੋ?
ਪਾਲ ਰਹੇ ਜੀ।
ਕਿੰਨੇ ਕੁ ਪੈਸੇ ਪੂਸੇ ਬਣ ਜਾਂਦੇ?
ਪੈਸੇ ਕੋਈ ਨਹੀਂ, 300-400 ਰੁਪਈਆ, 500 ਬਸ, ਇਹ ਤੋਂ ਵੱਧ ਨਹੀਂ ਬਣਦਾ, ਉਹ ਵੀ ਸਾਰੀ ਦਿਹਾੜੀ ਖੱਪ ਕੇ।
ਸਾਰੀ ਦਿਹਾੜੀ ਖੱਪ। ਕੰਮ ਮਿਲ ਜਾਂਦਾ ਰੋਜ਼?
ਕੰਮ ਨਹੀਂ ਮਿਲਦਾ।
ਕੰਮ ਨਹੀਂ ਮਿਲਦਾ।
ਹਾਂ, ਕੰਮ ਆ ਜਿਸ ਤਰ੍ਹਾਂ ਬੱਦਲ ਝੜੀ ਆ, ਦਿਨ ਲੱਗੇ ਤੇ ਫੇਰ ਕੰਮ ਮਿਲਣਾ।
ਜਦੋਂ ਕਿਤੇ ਕਰਾਉਣੀ ਕਿਸੇ ਨੇ।
ਕੰਮ ਨਹੀਂ ਮਿਲਦਾ। ਤੇ ਅੱਛਾ, ਕੋਈ ਪੰਚਾਇਤ ਵੱਲੋਂ ਕੋਈ ਮਦਦ ਵਗੈਰਾ ਕੁਛ ਕੀਤੀ ਗਈ ਹੈ?
ਕੁਛ ਨਹੀਂ ਕੀਤੀ।
ਬਹੁਤ ਸਾਰੇ ਦੇਖ ਰਹੇ ਆ ਵੀ ਪਿੰਡ ਦੇ ਵਿੱਚ ਚੰਗੀਆਂ ਚੰਗੀਆਂ ਕੋਠੀਆਂ ਨੇ, ਕਿਸੇ NRI ਵੀਰ ਨੇ, ਕਿਸੇ ਨੇ ਬਾਂਹ ਫੜੀ?
ਨਹੀਂ, ਕਿਸੇ ਨੇ ਫੜੀ।
ਤੁਸੀਂ ਗਏ ਕਿਸੇ ਪੰਚਾਇਤ ਕੋਲ ਵੀ ਕੋਈ ਮਦਦ ਕਰੋ?
ਪੰਚਾਇਤ ਕੋਲੇ ਅਸੀਂ ਫਿਰ ਗਏ ਨਹੀਂ, ਜਦੋਂ ਉਹਨਾਂ ਨੂੰ ਪਤਾ ਹੀ ਆ ਵੀ ਇਹ ਮਾੜੇ ਹਾਲਾਤ ਆ ਤੇ ਕੋਈ ਲਾਗਾ ਨਹੀਂ ਕਰਦਾ।
ਕੋਈ ਆਟਾ ਦਾਲ ਸਕੀਮ ਮਿਲਦੀ ਹੈ, ਕੋਈ ਕਣਕ ਕੁਣਕ?
ਉਹ ਮਿਲਦੀ ਆ, ਪਰ ਮਹੀਨੇ ਤੋਂ 3 ਮਹੀਨੇ ਮਿਲਦੀ ਆ।
2-3 ਮਹੀਨੇ ਮਿਲਦੀ
14 ਕਿਲੋ ਕਣਕ ਦਿੰਦੇ ਆ ਇੱਕ ਜੀ।
ਅੱਛਾ, ਘਰ ਵਿੱਚ ਬਿਜਲੀ ਆਉਂਦੀ ਹੈ?
ਬਿਜਲੀ ਆਉਂਦੀ।
ਅੱਛਾ। ਹਾਂ। ਤੇ ਪਾਣੀ ਦਾ ਪ੍ਰਬੰਧ ਹੈਗਾ?
ਪਾਣੀ ਦਾ ਪ੍ਰਬੰਧ ਕਮੇਟੀਆਂ ਚੁੱਕ ਕੇ ਲਵਾਈ ਮੋਟਰ।
ਲਵਾਈ ਮੋਟਰ।
ਹਾਂ।
ਤੇ ਹੋਰ ਕੋਈ ਘਰ ਦੇ ਹੁਣ ਕਿੰਨੇ ਕੁ ਪੈਸੇ ਪੂਸੇ ਬਣ ਜਾਂਦੇ ਨੇ?
ਕੋਈ ਨਹੀਂ ਬਣਦਾ।
ਕੋਈ ਨਹੀਂ ਬਣਦਾ। ਘਰ ਦਾ ਫਿਰ ਗੁਜ਼ਾਰਾ ਗੁਜ਼ੂਰਾ ਕਿੱਦਾਂ?
ਇਸ ਤਰ੍ਹਾਂ ਹੀ ਆ, ਮਹਾਰਾਜ ਸਾਰਦਾ ਜੀ।
ਮਹਾਰਾਜ ਹੀ ਸਾਰਦਾ। ਸੋ ਆਪਾਂ ਮਾਤਾ ਜੀ ਦੇ ਨਾਲ ਵੀ ਗੱਲਬਾਤ ਕਰਦੇ ਹਾਂ, ਮਾਤਾ ਜੀ ਤੋਂ ਜਾਣਦੇ। ਮਾਤਾ ਜੀ, ਬਾਪੂ ਜਿਸ ਤਰ੍ਹਾਂ ਦੱਸ ਰਹੇ ਵਡੇਰੀ ਉਮਰ ਦੇ ਵਿੱਚ ਅੱਜ ਵੀ ਕੰਮ ਕਰਨੇ ਹੈ ਨਾ?
ਹਾਂਜੀ।
ਤੇ ਕੀ ਕਹਿਣਾ ਚਾਹੁੰਦੇ ਹੋ, ਕਿਸ ਤਰ੍ਹਾਂ ਦੇ ਹਾਲਾਤ ਨੇ?
ਹਾਲਾਤ ਬਹੁਤ ਮਾੜੇ। ਪਹਿਲਾਂ ਹਾਲਾਤ ਠੀਕ ਸੀ ਮਾੜੇ ਮੋਟੇ, ਚਲੋ ਮੁੰਡੇ ਕਮਾਉਂਦੇ ਸੀ ਤੇ ਚਲੋ ਆਪਦਾ ਗੁਜ਼ਾਰਾ ਕਰੀ ਜਾਂਦੇ ਆ। ਤੇ ਹੁਣ ਜੇ ਇੱਕ ਮੁੰਡੇ ਦੀ ਡੈਥ ਹੋ ਗਈ, 2-3 ਮਹੀਨੇ ਹੋ ਗਏ, 3 ਸਾਲ ਮੰਜੇ ਤੇ ਰਿਹਾ। ਏਦਾਂ ਜਿਹੜਾ ਕੋਈ ਦੋਵਾਂ ਜੀਆਂ ਨੇ ਬਾਹਰ ਜਾਣਾ ਕਮਾਉਣਾ ਤੇ ਉਹ ਇਹ ਬੱਚੇ ਪਾਲਣੇ ਸੀ। ਤੇ ਹੁਣ ਇਹ ਜਾਂਦੀਆਂ ਵਿਚਾਰੀਆਂ ਸਾਰਾ ਸਿਆਲ ਇਸ ਤਰ੍ਹਾਂ ਕਦੀ ਮਟਰ ਤੋੜਿਆ, ਕਦੀ ਦਿਹਾੜੀ ਕਰਿਆ। ਤੇ ਤੁਹਾਨੂੰ ਪਤਾ ਹੀ ਆ ਦਿਹਾੜੀ ਦਾ ਕੀ ਬਣਦਾ ਸੀ। ਕਦੀ 100 ਦੇ ਹੋ ਜਾਂਦੇ, ਕਦੀ 200 ਦੇ ਹੋ ਜਾਂਦੇ, ਉਹਦੇ ਵਿੱਚੋਂ ਜੇ ਬੱਚਿਆਂ ਨੂੰ ਵੀ ਦੇਣੇ ਆ, ਦਵਾਈ ਵੀ ਲਿਆਉਣੀ ਆ, ਉਹਦੇ ਵਿੱਚੋਂ ਆਟਾ ਦਾਲ ਵੀ ਲਿਆਉਣੀ।
ਤੁਸੀਂ ਵੀ ਜਾਂਦੇ ਹੋ?
ਅਸੀਂ ਵੀ ਜਾਂਦੇ, ਫਿਰ ਓਨੇ ਵਾਹ ਕੀ ਕਰੀਏ ਹੁਣ। ਬੁੱਢੇ ਬਾਰੇ ਜਾਣਾ ਹੀ ਪੈਂਦਾ ਹੈ। ਇਹਨਾਂ ਧੀਆਂ ਪੁੱਤਾਂ ਬਦਲੇ ਹੁਣ ਕੀ ਕਰੀਏ। ਤੇ ਇਸ ਤਰ੍ਹਾਂ ਕਰਕੇ ਹਾਲਾਤ ਬਹੁਤ ਮਾੜੇ ਆ। ਜੇ ਧੀ, ਇੱਕ ਧੀ ਆ, ਉਹ ਵੀ ਪ੍ਰਾਹੁਣਾ ਮੰਜੇ ਤੇ, ਸਾਲ ਹੋ ਗਿਆ ਉਹਨੂੰ ਮੰਜੇ ਤੇ। ਇਸ ਤਰ੍ਹਾਂ ਹੀ ਤੇ ਇਸ ਤਰ੍ਹਾਂ ਹੀ ਉਹਦਾ
ਨਾ ਧੀ ਵੱਲੋਂ ਸੁੱਖ,
ਨਾ ਧੀਆਂ ਵੱਲੋਂ ਸੁੱਖ, ਨਾ ਬੱਚਿਆਂ ਵੱਲੋਂ ਸੁੱਖ। ਬਹੁਤ ਦੁਖੀ ਆ।
ਕੰਮ ਕੀ ਕਰਦਾ ਸੀ ਬੇਟਾ ਤੁਹਾਡਾ?
ਕੰਮ ਇਸ ਤਰ੍ਹਾਂ ਦਿਹਾੜੀ ਧੱਪਾ ਕਰਦਾ ਸੀ। ਤੇ ਕਦੀ ਸਪਰੇਅ ਕਰ ਲੈਣੀ, ਕਦੀ ਵਿਚਾਰੇ ਨੇ ਆਖਣਾ, "ਚੱਲ ਬੱਚੇ ਨਾਲ ਪਾਲਦੇ ਕਰ ਦਿੰਦੇ।" ਇਸ ਤਰ੍ਹਾਂ ਪੂਰਾ ਹੋ ਗਿਆ। ਤੇ ਨਾ ਕੋਈ ਪੈਸਾ ਹੈਗਾ ਚੱਜ ਦਾ ਤੇ ਨਾ ਕੋਈ ਉਹਦਾ ਇਲਾਜ ਹੋਇਆ।
ਕਿੰਨੇ ਕੁ ਪੈਸੇ ਪੂਸੇ ਲੱਗੇ ਇਲਾਜ ਤੇ ਉਹਨਾਂ ਦੇ?
ਇਲਾਜ ਤੇ ਇਸ ਤਰ੍ਹਾਂ ਜਿਹੜਾ ਕੋਈ ਕਮਾਉਂਦੇ ਹਾਂ ਦਿਹਾੜੀ ਧੱਪਾ ਲਿਆ ਕੇ ਦੋਵੇਂ ਜੀ, ਤੇ ਉਹ ਉੱਤੇ ਲਾ ਦਿੰਦੇ ਆ, ਕੁਛ ਬੱਚੇ ਦਵਾਈ ਬੂਟੀ ਲਿਆ ਦਿੰਦੇ ਆ ਜਿੰਨੇ ਕੁ ਜੋਗੇ ਅਸੀਂ।
ਸਰਕਾਰ ਵੱਲੋਂ ਜਿਹੜਾ ਇਲਾਜ ਵਾਲਾ ਕਾਰਡ, ਉਹ ਨਹੀਂ ਚੱਲਦਾ ਰਿਹਾ?
ਨਹੀਂ, ਉਹ ਨਹੀਂ ਬਣਿਆ ਹੀ ਨਹੀਂ, ਨਾ ਚਲਾਇਆ ਹੀ ਕਿਸੇ ਨੇ।
ਉਹ ਵੀ ਨਹੀਂ ਚੱਲਦਾ ਰਿਹਾ?
ਉਹ ਵੀ ਨਹੀਂ ਚੱਲਦਾ ਰਿਹਾ ਸਾਡਾ। ਦਵਾਈ ਲਿਆ ਕੇ ਦਿੰਦੇ ਰਹੇ। ਤੇ ਦਵਾਈ ਨਾਲ ਓਨਾ ਕੁ ਜਿੰਨਾ ਕੁ ਟਾਈਮ ਕੱਢ ਗਿਆ, ਕੱਢ ਗਿਆ ਵਿਚਾਰਾ।
ਹੋਰ ਕਿਸੇ ਪਰਿਵਾਰ ਵੱਲੋਂ, ਕਿਸੇ ਰਿਸ਼ਤੇਦਾਰ ਵੱਲੋਂ ਕੋਈ ਮਦਦ?
ਨਾ, ਨਾ, ਕੋਈ ਕਿਸੇ ਬਾਤ ਹੀ ਨਹੀਂ ਪੁੱਛੀ।
ਕਿਸੇ ਨੇ ਬਾਤ ਨਹੀਂ ਪੁੱਛੀ।
ਨਾ ਕੋਈ ਪਿੰਡ ਦੇ ਪੰਚਾਇਤ ਨੇ ਪੁੱਛੀ ਵੀ ਤੁਸੀਂ ਕਿੱਦਾਂ, ਭੁੱਖੇ ਜਾਂ ਰੱਜੇ। ਨਾ।
ਹੁਣ ਘਰ ਦਾ ਗੁਜ਼ਾਰਾ ਕਿਵੇਂ ਹੈ?
ਘਰ ਦਾ ਗੁਜ਼ਾਰਾ ਇਸ ਤਰ੍ਹਾਂ, ਜੇ ਲੂਣ ਮਿਰਚ ਤੇ ਲੂਣ ਮਿਰਚ ਨਾਲ ਕੁੱਟ ਕੇ ਕਿਤੇ ਖਾ ਲਓ। ਜੇ ਕਿਤੇ ਦਿਹਾੜੀ ਧੱਪਾ ਇਹਨੂੰ ਮਿਲ ਜਾਂਦਾ ਵਾ ਤੇ ਕਰ ਲੈਂਦਾ ਵਾ। ਤੇ ਘਰ ਦਾ ਲੈ ਆਈਦਾ ਵਾ, ਸਬਜ਼ੀ ਧਰ ਲਈਦੀ, ਨਹੀਂ ਤੇ ਲੂਣ ਮਿਰਚ ਕੁੱਟ ਕੇ ਰੋਟੀ ਖਾ ਲਈਦੀ।
ਲੂਣ ਮਿਰਚ ਕੁੱਟ ਕੇ ਖਾ।
ਹਾਂਜੀ।
ਅੱਛਾ ਨਾ, ਸਾਡੇ ਬਹੁਤ ਸਾਰੇ ਦਾਨੀ ਸੱਜਣ ਬੈਠੇ ਨੇ ਜਿਹੜੇ ਬਾਹਰਲੇ ਮੁਲਕਾਂ 'ਚ ਵੀਰ ਕੰਮ ਕਰਦੇ ਹਨਾ, ਉਹ ਬਹੁਤ ਸਾਰੇ ਗਰੀਬਾਂ ਦੀਆਂ ਮਦਦ ਕਰਦੇ ਨੇ।
ਹਾਂਜੀ।
ਤੁਸੀਂ ਉਹਨਾਂ ਨੂੰ ਕਹੋਗੇ, ਉਹ ਤੁਹਾਡੀ ਮਦਦ ਕਰਨਗੇ?
ਅਸੀਂ ਤਾਂ ਬੜਾ ਜ਼ੋਰ ਲਾਉਂਦੇ ਸਾਰਿਆਂ ਨੂੰ, ਭੈਣ ਭਰਾਵਾਂ ਨੂੰ, ਸਾਰਿਆਂ ਨੂੰ ਆਹਨੇ ਆਂ ਕਿ ਸਾਡੀ ਮਦਦ ਕਰੋ, ਬੱਚੇ ਨਿੱਕੇ ਨਿੱਕੇ ਕਿਸ ਤਰ੍ਹਾਂ ਹੀ ਪਾਲਾਂਗੇ, ਕਿੱਦਾਂ, ਏਦਾਂ ਸੋਚ ਸੋਚ ਕੇ ਦਿਹਾੜੀ ਲੰਘ ਜਾਂਦੀ ਸਾਡੀ।
ਕਿਸ ਤਰ੍ਹਾਂ ਦੀ ਮਦਦ ਹੋਣੀ ਚਾਹੀਦੀ ਤੁਹਾਡੀ?
ਮਦਦ ਤਾਂ ਇਹੋ ਆਹਨੇ ਵੀ ਸਾਡੇ ਬੱਚੇ ਆ ਨਿੱਕੇ ਨਿੱਕੇ, ਇਹੋ ਚਲੋ ਹੁਣ ਗਾੜੀ ਪਲ ਜਾਣ, ਚਲੋ ਇਹ ਆਪਦੇ ਪੈਰਾਂ ਸਿਰ ਹੋ ਜਾਣ, ਸਾਡੀ ਤਾਂ ਹੁਣ ਜਿਹੜੀ ਲੰਘ ਗਈ, ਲੰਘ ਗਈ। ਧੱਕੇ ਤੋੜੇ ਖਾ ਖਾ ਕੇ। ਇੱਕ ਬੇਟਾ ਪੜ੍ਹਿਆ, 2 ਸਾਲ ਹੋ ਗਏ, ਨਾ ਉਹਦੀ ਜ਼ਬਾਨਤ ਹੁੰਦੀ, ਨਾ ਕੋਈ ਗੱਲ ਹੁੰਦੀ। ਤੇ ਪੈਸਿਆਂ ਕੋਲੋਂ ਉਹ ਵੀ ਜੇਲ੍ਹ 'ਚ ਹੈ।
ਪੈਸਿਆਂ ਕੋਲੋਂ?
ਹਾਂਜੀ, ਜੇ ਕੋਈ ਪੈਸਾ ਹੋਵੇ ਤੇ ਅਸੀਂ ਵਕੀਲ ਨੂੰ ਦਈਏ ਤੇ ਉਹਦੀ ਜ਼ਮਾਨਤ ਕਰਾਈਏ, ਤੇ ਨਾ ਹੀ ਜ਼ਮਾਨਤ ਜੋਗੇ, ਨਾ ਪੈਸਾ ਹੈਗਾ ਨਹੀਂ ਸਾਡੇ ਕੋਲ, ਜ਼ਮਾਨਤ ਹੁੰਦੀ ਨਹੀਂ।
ਉਹ ਤੇ ਕਾਹਦਾ ਕੇਸ ਪੈ ਗਿਆ?
ਉਹ ਤੇ ਕੇਸ ਐਵੇਂ ਲੋਕਾਂ ਨੇ ਫਸਾਇਆ, ਜ਼ਿਆਦਾ ਕੇਸ ਉੱਤੇ ਕੋਈ ਵੀ ਨਹੀਂ। ਉਹ ਤੇ ਲੋਕਾਂ ਨੇ ਜੇ ਯਾਰਾਂ ਬੇਲੀਆਂ ਨੇ ਫਸਾ ਘੱਤਿਆ, ਗੱਡੀ ਚਲਾਉਂਦਾ ਸੀ, ਗੱਡੀ ਚਲਾਉਂਦਾ ਚਲਾਉਂਦਾ ਹੀ ਇਹਨਾਂ ਨੇ ਇਸ ਤਰ੍ਹਾਂ ਮਿਲਣ ਗਿਲਣ ਲੈ ਕੇ ਤੇ ਚੱਲ ਫਸਾਇਆ।
ਆਪਾਂ ਭੈਣ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਹਾਂ ਭੈਣ, ਕਿੰਨੇ ਬੱਚੇ ਨੇ ਤੁਹਾਡੇ?
ਹਾਂਜੀ, ਤਿੰਨ।
ਤੁਹਾਡੀ ਉਮਰ ਕਿੰਨੀ ਹੋਈ ਹੈ?
ਉਮਰ ਦਾ ਨਹੀਂ ਪਤਾ ਕਿੰਨੀ ਹੋ ਗਈ।
ਤੁਹਾਡੇ ਤਿੰਨ ਬੱਚੇ ਆ? ਕਿੰਨੀ ਕਿੰਨੀ ਉਮਰ ਇਹਨਾਂ ਬੱਚਿਆਂ ਦੀ, ਕਿੰਨੀ ਕਿੰਨੀ ਹੈ?
ਇਹ 4 ਸਾਲਾਂ ਦਾ। ਹਾਂ। ਇਹ 5 ਸਾਲਾਂ ਦੀ, ਉਹ ਸਾਲ ਦੀ, 1.5 ਸਾਲ ਦੀ।
1 ਸਾਲ ਦੀ, ਇੱਕ 3 ਸਾਲਾਂ ਦਾ, ਇੱਕ 5 ਸਾਲਾਂ ਦਾ, ਹਨਾ?
ਹਾਂਜੀ।
ਇੱਕ ਬੇਟਾ ਤੇ ਇੱਕ ਬੇਟਾ, ਦੋ ਬੇਟੀਆਂ?
ਦੋ ਬੇਟੀਆਂ।
ਦੋ ਬੇਟੀਆਂ। ਕੀ ਹੋਇਆ ਸੀ ਘਰ ਵਾਲੇ ਨੂੰ?
ਹਾਂਜੀ, ਉਹ ਬਿਮਾਰ ਹੀ ਜ਼ਿਆਦਾ ਰਹਿੰਦੇ।
ਕਿੰਨਾ ਖਰਚਾ ਖੁਰਚਾ ਲੱਗਾ ਉੱਤੇ?
ਬਹੁਤ ਲਾਇਆ ਸੀ ਨਾ ਖਰਚਾ। ਤੇ ਉਹਦਾ ਇਲਾਜ ਨਹੀਂ ਹੋ ਪਾਇਆ ਫੇਰ ਵੀ। ਹਾਂਜੀ।
ਕੰਮ ਕੀ ਕਰਦਾ ਸੀ ਉਹ?
ਉਹ ਵੀ ਦਿਹਾੜੀ ਧੱਪਾ ਕਰਦਾ ਸੀ।
ਹੁਣ ਤੁਹਾਨੂੰ ਵੀ ਕਰਨਾ ਪੈਂਦਾ ਨਾਲ?
ਹਾਂਜੀ।
ਤੁਸੀਂ ਕੀ ਕੰਮ ਕਰਦੇ ਹੋ?
ਮੈਂ ਕਦੀ ਮਟਰ ਤੋੜਨ ਚੱਲ ਜਾਂਦੀ, ਕਦੀ ਆਲੂਆਂ ਚੱਲ ਜਾਂਦੀ।
ਹੁਣ ਮਨ 'ਚ ਹਿਰਖ ਆਉਂਦਾ ਵੀ ਚਲੋ ਜੇ ਘਰ ਵਾਲਾ ਜੀਂਦਾ ਹੁੰਦਾ ਤੇ ਬੱਚੇ ਪਾਲਦਾ ਆਪੇ, ਹਨਾ?
ਚਲੋ ਕੋਈ ਨਹੀਂ, ਰੋ ਨਾ, ਵਾਹਿਗੁਰੂ ਕਿਰਪਾ ਕਰੂਗਾ। ਸਾਡੇ ਨਾ ਬਹੁਤ ਸਾਰੇ ਦਾਨੀ ਵੀਰ ਜਿਹੜੇ ਉਹ ਮਦਦ ਕਰਦੇ ਆ ਲੋਕਾਂ ਦੀ, ਤੁਸੀਂ ਕਹੋ ਉਹਨਾਂ ਨੂੰ, ਤੁਹਾਡੀ ਮਦਦ ਕਰਨਗੇ ਉਹ। ਮੋਬਾਈਲ ਨੰਬਰ ਹੈਗਾ ਤੁਹਾਡੇ ਕੋਲ?
ਹਾਂਜੀ।
ਆਪਣਾ ਮੋਬਾਈਲ ਨੰਬਰ ਬੋਲ ਦਿਓ ਚੱਲ।
ਹਾਂਜੀ, ਹੈਗਾ ਡੈਡੀ ਦਾ।
ਬੋਲ ਦਿਓ, ਨੰਬਰ ਬੋਲ ਦਿਓ। ਯਾਦ ਹੈ ਨੰਬਰ?
ਨਹੀਂ, ਇਹਨਾਂ ਨੂੰ ਯਾਦ, ਮੈਂ ਨਹੀਂ ਯਾਦ ਹੈਗਾ।
ਚਲੋ ਸੰਗਤ ਜੀ, ਅਸੀਂ ਨੰਬਰ ਜਿਹੜਾ ਇਸ ਪਰਿਵਾਰ ਦਾ ਉਹ ਸਕਰੀਨ ਦੇ ਉੱਪਰ ਜ਼ਰੂਰ ਚਲਾਵਾਂਗੇ। ਤੇ ਅਸੀਂ ਅੱਜ ਚੋਹਲਾ ਸਾਹਿਬ ਦੇ ਨੇੜੇ ਤੇੜੇ ਆ, ਪਿੰਡ ਹੈਗਾ ਜੀ ਰੂੜੀ ਵਾਲਾ ਚੱਬਾ ਪਿੰਡ ਹੈ, ਚੰਬਾ ਕਲਾਂ। ਤੇ ਇੱਥੇ ਇਹ ਪਰਿਵਾਰ ਜਿਹੜਾ ਵਸ ਰਿਹਾ ਹੈ ਤੇ ਘਰ ਵਾਲੇ ਦੀ ਡੈਥ ਹੋ ਗਈ, ਛੋਟੇ ਛੋਟੇ ਬੱਚੇ ਨੇ ਪਰਿਵਾਰ ਦੇ ਵਿੱਚ ਤੇ ਕਮਾਈ ਦਾ ਕੋਈ ਸਾਧਨ ਨਹੀਂ। ਸਾਡੇ ਦਾਨੀ ਵੀਰ ਬਹੁਤ ਸਾਰੇ ਗਰੀਬ ਪਰਿਵਾਰਾਂ ਦੀ ਬਾਂਹ ਫੜਦੇ ਨੇ। ਭਈ ਆਪਾਂ ਕਦੋਂ ਤੱਕ ਸੜਕਾਂ ਤੇ ਲੰਗਰ ਲਾਈ ਜਾਵਾਂਗੇ ਯਾਰ? ਕਿੰਨਾ ਕੁ ਚਿਰ ਅਸੀਂ ਗੁਰੂ ਘਰ ਦੇ ਵਿੱਚ ਕਰੋੜਾਂ ਰੁਪਈਆਂ ਦੇ ਫੁੱਲ ਚੜ੍ਹਾਈ ਜਾਵਾਂਗੇ? ਡਾਕਟਰ ਦੀ ਲੋੜ ਤਾਂ ਉੱਥੇ ਹੁੰਦੀ ਹੈ ਜਿੱਥੇ ਕੋਈ ਬਿਮਾਰ ਹੋਵੇ। ਸੋ ਇਸ ਪਰਿਵਾਰ ਨੂੰ ਤੁਹਾਡੀ ਲੋੜ ਹੈ। ਅਸੀਂ ਸਿੱਖ ਸੰਗਤਾਂ ਨੂੰ, NRI ਵੀਰਾਂ ਨੂੰ, ਸਰਕਾਰਾਂ ਨੂੰ ਵੀ ਬੇਨਤੀ ਕਰਾਂਗੇ ਕਿ ਜ਼ਰੂਰ ਇਸ ਪਰਿਵਾਰ ਦੀ ਬਾਂਹ ਫੜੀ ਜਾਵੇ। ਇੱਕੋ ਇੱਕ ਇਹਨਾਂ ਕੋਲ ਕਮਰਾ ਹੈ, ਉਹ ਵੀ ਢਹਿ ਢੇਰ ਹੋਣ ਵਾਲਾ ਹੈ। ਤੇ ਪਰਿਵਾਰ ਦੇ ਵਿੱਚ ਕੋਈ ਕਮਾਈ ਦਾ ਸਾਧਨ ਨਹੀਂ, ਛੋਟੇ ਛੋਟੇ ਬੱਚੇ ਨੇ, 3 ਤੋਂ 5 ਸਾਲ ਦੀ ਉਮਰ ਹੈ ਬੱਚਿਆਂ ਦੀ, ਇੱਕ ਦੀ 3 ਸਾਲ, ਇੱਕ ਦੀ 4 ਸਾਲ ਤੇ ਇੱਕ ਦੀ 5 ਸਾਲ। ਕਮਾਈ ਦਾ ਕੋਈ ਸਾਧਨ ਨਹੀਂ ਹੈ। ਤੇ ਸੰਗਤ ਜੀ, ਅਸੀਂ ਸਾਰੇ ਵੀਰਾਂ ਨੂੰ ਬੇਨਤੀ ਕਰਦੇ ਹਾਂ ਕਿ ਇਸ ਪਰਿਵਾਰ ਦੀ ਬਾਂਹ ਜ਼ਰੂਰ ਫੜੀ ਜਾਵੇ। ਪਰਿਵਾਰ ਦਾ ਨੰਬਰ ਅਸੀਂ ਸਕਰੀਨ ਦੇ ਉੱਪਰ ਚਲਾਵਾਂਗੇ, ਉਸ ਨੰਬਰ ਦੁਆਰਾ ਤੁਸੀਂ ਸਿੱਧਾ ਪਰਿਵਾਰ ਦੇ ਨਾਲ ਕੰਟੈਕਟ ਕਰਕੇ ਇਸ ਪਰਿਵਾਰ ਦੀ ਮਦਦ ਜਿਹੜੀ ਆ ਉਹ ਕਰ ਸਕਦੇ ਹੋ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਜੁੜੇ ਰਹੋ ਸਾਡੇ ਨਾਲ ਬਾਣੀ ਅਖੰਡ ਬਾਣੀ। ਧੰਨਵਾਦ।